ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਹੈਲੋ ਗਾਇਸ, ਅੱਜ ਆਪਾਂ ਪੱਠੇ ਵੱਢਾਂਗੇ ਤੇ ਕੁਤਰਾਂਗੇ।
ਪੱਠੇ ਤੇ ਆਪਾਂ ਕੱਲ੍ਹ ਦੇ ਵੱਢ ਲਿਆਂਦੇ ਆ ਸ਼ਾਮੀ, ਹੁਣ ਕੁਤਰਨੇ ਆ, ਵੱਢਣੇ ਨਹੀਂਗੇ, ਠੀਕ ਆ। ਤੇ ਇੱਧਰ ਸਾਡਾ ਪ੍ਰਧਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਨੂੰ ਸਾਡੇ ਵਲੌਗਸ ਵਧੀਆ ਲੱਗਦੇ ਆ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਤੇ ਚਲੋ ਪਹਿਲਾਂ ਪੱਠੇ ਕੁਤਰ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਰੱਖ। ਹੁਣ ਬੈਕ ਗੇਅਰ ਪਾ, ਉਹ ਆਰ ਤੇ ਕਰ ਇਹਨੂੰ, ਐ ਚੱਲ ਕਰ। ਚੱਲ ਐ ਨੂੰ ਘੁਮਾ ਦੇ, ਐ ਨੂੰ।
ਮੂੰਹ ਦਿਖਾਣਾ।
ਬ੍ਰੇਕ ਤੇ ਪੈਰ ਰੱਖ, ਬ੍ਰੇਕ ਤੇ ਪੈਰ। ਲਓ ਜੀ, ਬੰਦੇ ਲਾਏ ਆਪਾਂ ਝੋਨੇ ਚੋਂ ਕੱਖ ਕੱਢਣ ਵਾਸਤੇ ਤੇ ਮੌਸਮ ਵੀ ਵਧੀਆ ਹੋ ਗਿਆ ਵਾ, ਬੱਦਲਵਾਈ ਜੀ ਹੋ ਗਈ ਆ, ਕਿਣਮਿਣ ਜੀ ਹੋਣ ਦੀ ਮਾੜੀ ਮਾੜੀ। ਤੇ ਆਪਾਂ ਕੁਤਰ ਲਈਏ ਪੱਠੇ ਪਹਿਲਾਂ। ਨਿਆਣੇ ਬੈਠੇ ਵੇਖੋ ਕਿੱਦਾਂ ਟਰੈਕਟਰ ਤੇ ਚੜ੍ਹ ਕੇ ਸਾਰੇ ਜਾਣੇ।
ਸਬਸਕ੍ਰਾਈਬ ਕਰ ਦਿਓ।
ਮਾਤਾ ਵੀ ਉਤਰੀ ਆਉਣ ਦੀ ਉਧਰੋਂ। ਕਿੱਥੇ ਚੱਲੇ ਤੁਸੀਂ?
ਲੁਧਿਆਣੇ।
ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ।
ਲੋ ਵੀ ਕਰੀਏ ਇੰਜਣ ਸਟਾਰਟ ਤੇ ਕੁਤਰੀਏ ਪੱਠੇ। ਹੁਣ ਆਪਾਂ ਰਲਾ ਦਈਏ ਖੁਰਲੀ 'ਚ, ਤੂੜੀ ਬਹੁਤ ਹੈ ਖੁਰਲੀ 'ਚ। ਆ ਜਾ ਵੀ ਆ, ਆਪਣੇ ਮਾਲ ਡੰਗਰ ਦੇਖ ਸਕਦੇ ਤੁਸੀਂ। ਇਹ ਵੀ ਡਿੱਕਣ ਦੀਆਂ ਕਦੋਂ ਪੱਠੇ ਪਾਵੇ ਤੇ ਖਾਈਏ। ਚੱਲ ਇੰਨੀ ਬਹੁਤ ਹੈ। ਲੈ ਵੀ ਰਲਾ ਦੇਣ ਲੱਗੇ ਆਪਾਂ ਪੱਠੇ। ਪੱਠੇ ਤੂੜੀ ਬਹੁਤ ਜ਼ਿਆਦਾ ਪਾਈ ਰਾਤ ਦੀ ਉਹਨੇ, ਅਮਨ ਨੇ। ਲਿਆ ਲਿਆ ਜੱਜ, ਹਰਾ ਲਿਆ ਓਏ ਜੱਜ, ਲਿਆ ਭੱਜ ਕੇ। ਸ਼ਾਬਾਸ਼ ਸ਼ਾਬਾਸ਼ ਮੁੰਡਿਆ, ਇੰਨਾ ਹੀ ਨਹੀਂ, ਹੋਰ ਭਰ ਕੇ ਲਿਆ, ਭਰ ਕੇ
ਉਧਰ ਭਰਦਾ ਪਿਆ।
ਲੈ ਲਿਆ ਭੱਜ ਕੇ ਮੇਰਾ ਪੁੱਤ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਫੜ ਫੜ ਫੜ। ਲਓ ਜੀ ਦੋਸਤੋ, ਆਲੂ ਵਾਲੇ ਪਰੌਂਠੇ ਚੱਲਣ ਦੇ ਅੱਜ। ਕਿੱਦਾਂ, ਟੇਸਟੀ ਆ?
ਸਤਿ ਸ਼੍ਰੀ ਅਕਾਲ।
ਸਵਾਦ ਆ।
ਲੱਗੇ ਪਏ ਨਿਆਣੇ। ਵਧੀਆ ਜੀ, ਸਾਰੇ ਜਾਣੇ ਠੀਕ ਠਾਕ ਹੈ। ਲਓ ਜੀ, ਮੌਸਮ ਹੋ ਗਿਆ ਸ਼ਾਨਦਾਰ। ਵੇਖੋ ਕਿ ਕਿੱਦਾਂ ਬੱਦਲਵਾਈ ਹੋਈ ਆ। ਇੱਧਰ ਨੂੰ ਬੱਦਲ ਬਹੁਤ ਜ਼ਿਆਦਾ ਕਾਲਾ ਕਾਲਾ, ਲੱਗਦਾ ਮੀਂਹ ਪਊਗਾ। ਕਿੰਨੇ ਦਿਨ ਹੋ ਗਏ ਆ ਸਾਡੇ ਪਿੰਡ ਮੀਂਹ ਨਹੀਂ ਪਿਆ। ਬਸ ਮੌਸਮ ਇਦਾਂ ਦਾ ਹੋ ਜਾਂਦਾ ਵਾ ਤੇ ਮੀਂਹ ਨਹੀਂ ਪਿਆ, ਅੱਜ ਸ਼ਾਇਦ ਪੈ ਜਾਵੇ। ਹਵਾ ਬਹੁਤ ਤੇਜ਼ ਆ। ਦੋਸਤੋ, ਜਿਹਦਾ ਇੰਤਜ਼ਾਰ ਸੀ ਮੀਂਹ ਦਾ, ਤੇ ਵੇਖੋ ਕਿੱਦਾਂ ਪੈਣ ਦਾ, ਜ਼ੋਰਾਂ ਸ਼ੋਰਾਂ ਨਾਲ ਆ ਗਿਆ। ਰੱਬ ਨੇ ਸੁਣ ਲਈ ਅੱਜ। ਬਹੁਤ ਵਧੀਆ ਧੰਨ ਧੰਨ ਕਰਾਉਣ ਦੇ ਅੱਜ ਦੇ ਜੀ। ਪਰਨਾਲੇ ਚੱਲ ਪਏ, ਮੀਂਹ ਨੇ ਕ ਦੇਤੀ ਦਸਤਕ, ਬਹੁਤ ਵਧੀਆ ਧੰਨ ਧੰਨ ਕਰਾਤੀ ਆ। ਤੇ ਆਪਾਂ ਚੱਲੇ ਹੁਣ ਨਿਆਣਿਆਂ ਦੇ ਸਕੂਲ, ਅੱਜ ਮੀਟਿੰਗ ਆ ਇਹਨਾਂ ਦੀ। ਮੀਂਹ ਪੈਣ ਦਿਆ ਜ਼ੋਰਾਂ ਸ਼ੋਰਾਂ ਨਾਲ, ਹੁਣ ਥੋੜਾ ਅੱਗੇ ਨਾਲੋਂ ਘਟਿਆ ਵਾ। ਦੋਸਤੋ, ਬੈਠ ਗਏ ਆਪਾਂ ਗੱਡੀ 'ਚ। ਇੱਧਰ ਮਨ ਤੇ ਨਵ, ਇਹ ਦੋਵੇਂ ਚੱਲੀਆਂ ਨਾਲ, ਤੇ ਬਾਕੀ ਜੇ ਨਿਆਣੇ ਘਰੇ ਹੀ ਆ ਵੀ ਹੁਣੀ, ਉਹ ਕਹਿੰਦੇ ਅਸੀਂ ਨਹੀਂ ਜਾਣਾ।
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਪਤਾ ਨਹੀਂ ਸਕੂਲ ਵਾਲਿਆਂ ਨੇ ਸੱਦਿਆ ਸਪੈਸ਼ਲ। ਤੁਹਾਨੂੰ ਕਦੋਂ ਸੱਦਿਆ ਵੀ?
ਮੈਮ ਕਹਿੰਦੇ ਪ੍ਰੈਜ਼ੈਂਟ ਕਰਨੀ। ਮੈਂ ਡੈਕਲਾਮੇਸ਼ਨ ਸੁਣਾਉਣੀ।
ਕੀ ਕਰਨਾ?
ਡੈਕਲਾਮੇਸ਼ਨ ਸੁਣਾਉਣੀ।
ਠੀਕ ਆ ਠੀਕ ਆ, ਚਲੋ ਚੱਲੀਏ ਫਿਰ ਨਾ, ਤੁਰੀਏ। ਲਓ ਜੀ, ਆਪਾਂ ਪਹੁੰਚ ਗਏ ਆ ਉੱਚੇ, ਪਹੁੰਚਣ ਵਾਲੇ ਆ ਸਕੂਲੇ ਹੁਣ ਆਪਾਂ। ਆਪਣੇ ਪਿੰਡ ਕਿੰਨਾ ਮੀਂਹ ਪੈਣ ਦਿਆ ਸੀ ਤੇ ਸਕੂਲੇ ਪਹੁੰਚੇ ਆ ਉੱਚੇ, ਤੇ ਇੱਥੇ ਮੀਂਹ ਹੈ ਹੀ ਨਹੀਂਗਾ। ਦੇਖੋ ਸੜਕਾਂ ਐਨ ਸੁੱਕੀਆਂ ਪਈਆਂ। ਦੇਖ ਸਕਦੇ ਤੁਸੀਂ ਸਕੂਲੇ ਅੱਜ ਪੂਰਾ ਰਸ਼ ਆ ਜੀ। ਅੱਜ ਮੀਟਿੰਗ ਆ ਤੇ ਸਾਰੇ ਪੇਰੈਂਟਸ ਪਹੁੰਚੇ ਹੋਏ ਆ। ਆਪਣੇ ਪਿੰਡ ਮੀਂਹ ਵਾ ਕਾਫੀ ਪੈ ਗਿਆ ਤੇ ਇੱਥੇ ਮੀਂਹ ਨਹੀਂ ਪਿਆ, ਦੇਖ ਸਕਦੇ ਤੁਸੀਂ। ਜਾਉਂਦੇ ਹਾਂ ਵੀ। ਦੱਸੋ ਬੱਚਿਓ, ਕੀ ਕਹਿੰਦੀਆਂ ਟੀਚਰਾਂ ਤੁਹਾਡੀਆਂ?
ਮੇਰੀ ਕੋਈ ਸ਼ਿਕਾਇਤ ਨਹੀਂ ਆਈ ਤੇ ਮੇਰੇ ਸੋਹਣੇ ਨੰਬਰ ਆਏ ਆ।
ਹੂੰ ਨਾ ਤੇਰੇ
ਮੇਰੇ ਵਧੀਆ ਨੰਬਰ ਆਏ ਆ ਤੇ ਮੈਂ ਬੋਲਦੀ ਬਹੁਤ ਆਏ ਕਿਹਾ ਮੈਮ।
ਤੇ ਅਭੀ ਹੁਣਾਂ ਦਾ ਕਿੱਦਾਂ? ਅਭੀ ਅੱਜ ਦਾ
ਅਭੀ ਜੱਜ ਦਾ ਵੀ ਸੋਹਣੇ ਮਾਰਕਸ ਆ, ਪਰ ਮੈਡਮ ਨੇ ਕਿਹਾ ਅਭੀ ਚੁੱਪ ਰਹਿੰਦਾ ਤੇ ਜੱਜ ਬੜੀ ਸ਼ੈਤਾਨੀਆਂ ਕਰਦਾ।
ਰੂਪਨ ਦੀਦੀ?
ਰੂਪਨ ਦੀਦੀ ਕੀ ਗੁੱਡ ਬਿਹੇਵੀਅਰ ਆ, ਸਾਰਾ ਕੁਛ ਦੱਸ।
ਆਪਾਂ ਆਏ ਆ ਜੀ ਖੇਤ ਵੱਲ ਗੇੜਾ ਮਾਰਨ। ਮੀਂਹ ਤੋਂ ਬਾਅਦ ਮੌਸਮ ਵਧੀਆ ਹੋ ਗਿਆ ਵਾ। ਇਹ ਆ ਜੀ ਆਪਣੀ ਬਾਸਮਤੀ, ਇਹ ਆ ਅਠਾਰਾਂ ਸੰਤਾਲੀ। ਇਹ ਲੱਗੇ ਹੋਏ ਆ ਬੰਦੇ ਕੱਖ ਕੱਢਣ। ਪਿੰਡ ਕੱਢ ਆਏ ਘਰੋਂ, ਘਰ ਦੇ ਪਿੱਛੇ ਜਿਹੜਾ ਆਪਣਾ ਥਾਂ ਸੀਗਾ, ਹੁਣ ਇੱਥੇ ਆ ਗਏ ਆ ਭੁੱਲੋਵਾਲ ਲਾਗੇ।
ਸਵੇਰੇ ਸਵੇਰੇ ਮੀਂਹ ਤਾਂ ਪੈ ਗਿਆ, ਪਰ ਇਸ ਵੇਲੇ ਪੂਰੀ ਗਰਮੀ ਆ, ਹੁਮਸ ਹੋਈ ਪਈ ਆ। ਜਿੱਦਾਂ ਬੰਦਾ ਪੱਖੇ ਥੱਲੇ ਬੈਠਿਆ ਤੇ ਗਰਮੀ ਲੱਗੀ ਜਾਂਦੀ ਇੰਨਾ ਜਾਂ ਪਸੀਨਾ ਆਉਂਦਾ। ਤੇ ਆਪਾਂ ਆਏ ਹੁਣ ਖਾਦ ਪਾਉਣ, ਬੰਦਿਆਂ ਨੂੰ ਆਵਾਜ਼ ਮਾਰੀ ਆ, ਮੈਂ ਕਿਹਾ ਦੋ ਜਾਣੇ ਤੁਸੀਂ ਇੱਧਰ ਆ ਜਾਓ ਤੇ ਖਾਦ ਪਾ ਦਿਓ। ਦੋ ਬੋਰੇ ਪਾਉਣੇ ਆ ਯੂਰੀਆ ਦੇ, ਤੇ ਉਹ ਲੱਗੇ ਪਏ ਕੱਖ ਕੱਢਣ ਅਜੇ। ਮਸਾਲਾ ਹੋਣ ਦਿਆ ਰੈਡੀ, ਭਰ ਲਾ ਭਰ ਲਾ ਝੋਲੀਆਂ ਤੇ ਖਿੱਚ ਦੋ ਕੰਮ ਜਰਾ ਹੁਣ। ਲਓ ਜੀ, ਬੰਦੇ ਦੇ ਆ ਖਾਦ ਪਾਉਣ ਤੇ ਆਪਾਂ ਚੱਲੇ ਆ ਹੁਣ। ਫੋਨ ਆ ਗਿਆ ਸੀਗਾ ਸੋਨੇ ਦਾ ਤੇ ਜਗਰੂਪ ਦਾ। ਸੋਨੇ ਨੇ ਲਿਆਉਣੀ ਫ਼ਰਿੱਜ ਜਲੰਧਰੋਂ ਤੇ ਜਗਰੂਪ ਨੇ ਗੱਡੀ ਦੀਆਂ ਲਾਈਟਾਂ ਲਵਾਉਣੀਆਂ ਵਾ। ਤੇ ਆਪਾਂ ਚੱਲਦੇ ਆ ਫਿਰ, ਤਿਆਰ ਹੋ ਕੇ, ਨਹਾ ਧੋ ਕੇ ਤੇ ਚੱਲਦੇ ਆ ਜਲੰਧਰ ਨੂੰ। ਲਓ ਜੀ, ਆ ਗਿਆ ਜਗਰੂਪ ਗੱਡੀ ਲੈ ਕੇ। ਇਹਦੀਆਂ ਲਾਈਟਾਂ ਚੇਂਜ ਕਰਾ ਕੇ ਲਿਆਉਣੀਆਂ ਆਪਾਂ, ਫੋਗ ਲਾਈਟਾਂ ਆਹ ਜਿਹੜੀਆਂ। ਕਿੱਦਾਂ ਫਿਰ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਕਿਹਾ ਵਲੌਗ ਵੀ ਨਾਲੋਂ ਨਾਲ ਹੀ ਚੱਲੂ ਅੱਜ। ਚੱਲੀਏ ਫਿਰ? ਚਲੋ ਜੀ, ਆ ਗਿਆ ਸਾਡਾ ਪ੍ਰਧਾਨ ਵੀ। ਤਿੰਨੇ ਜਾਣੇ ਚੱਲੇ ਆ, ਇਹਨੇ ਲਿਆਉਣੀ ਆ ਪ੍ਰਧਾਨ ਨੇ ਫ਼ਰਿੱਜ ਅੱਜ। ਉਦਣ ਦੀ ਫ਼ਰਿੱਜ ਲੱਭਦੇ ਪਏ ਆ ਤੇ ਲੱਭੀ ਨਹੀਂ।
ਉਦੋਂ ਦਾ ਤੂੰ ਵਲੌਗ ਪਾਇਆ ਵਾ, ਫਰਿੱਜ ਲੈ ਲਈ, ਮਿਲੀ ਨਹੀਂ, ਮਿਲੀ ਨਹੀਂ।
ਫ਼ਰਿੱਜ ਲੈ ਲਈ ਅਜੇ ਮਿਲੀ ਨਹੀਂ।
ਅੱਜ ਲੈ ਕੇ ਆਉਣਾ ਭਰਾ।
ਆਹੋ, ਅੱਜ ਕੰਮ ਕਰਕੇ ਹੀ ਆਉਣਾ। ਹੋਰ ਫੇਰ ਵਧੀਆ?
ਵਧੀਆ ਵਧੀਆ, ਤੂੰ ਦੱਸ ਕਿੱਦਾਂ?
ਮੈਂ ਠੀਕ ਠਾਕ ਵਧੀਆ।
ਇੱਧਰ ਦੀ ਫਾਸਟੈਸਟ ਦੱਸਦਾ
ਐਂ ਦੀ ਲੈ ਜਾ, ਉਹ ਬਾਹਰੋਂ ਬਾਹਰ ਹੀ ਸਹੀ ਆ।
ਬਾਰ ਬਾਰ ਕਿੰਨਾ
ਹਾਂਜੀ ਦੋਸਤੋ, ਪਹੁੰਚ ਗਏ ਆ ਜੀ ਆਪਾਂ ਜਲੰਧਰ ਪੀ ਏ ਪੀ ਚੌਂਕ। ਵੇਖ ਸਕਦੇ ਹੋ ਤੁਸੀਂ, ਇੱਥੇ ਮੀਂਹ ਪਿਆ ਹਨਾ। ਆਪਣੇ ਸੋਨੇ ਆਪਣੇ ਮੀਂਹ ਪੈ ਗਿਆ ਤੇ ਉੱਥੇ ਮੈਂ ਉੱਚੇ ਗਿਆ ਨਿਆਣੇ ਦੀ ਫੀਸ ਤਾਰਨ, ਫੀਸ ਤਾਰਨ ਦੀ ਮੀਟਿੰਗ ਸੀਗੀ ਸੱਚ ਫੀਸ ਤੇ ਕੁੜੀ ਮੈਂ ਉੱਥੇ ਮੀਂਹ ਹੈ ਨਹੀਂ, ਉੱਚੇ ਗੇਟ ਤੱਕ ਮੀਂਹ ਸੀਗਾ।
ਹਾਂ, ਇੱਥੇ ਨਹੀਂ। ਅੱਛਾ,
ਸਕੋਰ
ਇਦਾਂ ਹੀ ਆ ਸਾਰੇ ਬੰਨੇ, ਇਦਾਂ ਹੀ ਆ।
ਹੂੰ ਅੱਜ ਇੱਥੇ ਵੀ ਨਹੀਂ ਪਿਆ ਲੱਗਦਾ, ਆਪਣੇ ਪੈ ਗਿਆ ਵਾਹਵਾ ਹੀ ਪੈ ਗਿਆ ਆਪਣੇ ਮੀਂਹ।
ਆਪਣੇ ਪੈ ਗਿਆ। ਹਾਂ,
ਹੂੰ ਤੇ ਚਲੋ ਮਿਲਦੇ ਆ ਤੁਹਾਨੂੰ।
ਅੰਮ- ਅੰਮ੍ਰਿਤਸਰ ਪਿਆ ਸੀ।
ਹੈਂ ਤੂੰ ਦੱਸ ਵੀ।
ਨਹੀਂ ਨਹੀਂ, ਉੱਥੇ ਨਹੀਂ ਪਿਆ।
ਹਾਂ,
ਜਗਰੂਪ ਆਇਆ ਅੰਮ੍ਰਿਤਸਰ ਤੋਂ
ਉੱਥੇ ਵੀ ਅੱਜ ਮੀਂਹ ਨਹੀਂ ਸੀ।
ਤੇ ਆਪਣੇ ਪੈ ਗਿਆ ਸਵੇਰੇ ਸਵੇਰੇ।
ਪਹਿਲਾਂ ਪੈ ਗਿਆ ਹੋਊਗਾ, ਜਦੋਂ ਮੈਂ ਉੱਥੇ ਪਹੁੰਚਾ ਉਦੋਂ ਨਹੀਂ।
ਹੂੰ ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਕਾਰ ਪਲੈਨਟ।
ਇਹ ਨਾਲ ਹੀ ਲਾ ਦਈਏ ਆਪਾਂ।
ਆਪਾਂ ਇੱਥੋਂ ਲਵਾਉਣੀਆਂ ਲਾਈਟਾਂ ਜਗਰੂਪ ਦੀ ਗੱਡੀ ਨੂੰ।
ਬੈਕ ਕਰਕੇ ਇੱਥੇ ਲਾ,
ਨਹੀਂ ਨਹੀਂ,
ਇੱਥੇ ਲਾ, ਉਹਦੇ ਇੱਥੇ ਲਵਾਈ ਉਹਨੇ।
ਇਹਦੇ ਨਾਲ ਇਹਦੇ ਨਾਲ
ਲੈ ਵੀ ਜਗਰੂਪ, ਆ ਗਈਆਂ ਤੇਰੀਆਂ ਲਾਈਟਾਂ।
ਹੋਰ
ਆ ਜਾ ਫੇਰ ਲਵਾਈਏ। ਕੀ ਹੈ ਇਹ ਚ ਇੰਪੋਰਟੈਂਟ, ਬੋਲ ਕੇ ਦੱਸ ਮੈਨੂੰ ਕੀ ਕੀ ਆ ਇਹ।
ਜਿੱਦਾਂ ਪਹਿਲਾਂ ਤੇ ਇਹਨਾਂ ਦੀ ਹੈਗੀ ਆ ਵੋਲਟੇਜ ਕੀ ਆ, ਇਹ ਦੋ ਪ੍ਰੋਜੈਕਟਰਾਂ ਦੀ ਨੱਬੇ ਵੋਲਟ ਆ ਤੇ ਆਪਣੇ ਚਾਰ ਲੱਗਣੇ ਇੱਕ ਸੌ ਅੱਸੀ ਵੋਲਟ ਹੋ ਗਏ ਤੇ ਇਹਨਾਂ ਦੀ ਲਿਊਮਨਸ ਹੈਗੀ ਪਚਵੰਜਾ ਸੌ।
ਹੂੰ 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 ਦੋਵਾਂ ਦੀ ਹੋ ਗਈ ਫਿਰ ਗਿਆਰਾਂ ਹਜ਼ਾਰ।
ਬਹੁਤ ਹਾਈ ਆ ਇਹ।
ਹੂੰ
ਤੇ ਇਹਨਾਂ ਦਾ ਜਿਹੜਾ ਟੈਂਪਰੇਚਰ ਹੋਣਾ ਵਾ ਛੇ ਛੇ ਹਜ਼ਾਰ ਹੋਣਾ ਵਾ ਹੋਣਾ ਛੇ ਹਜ਼ਾਰ, ਬਹੁਤ ਹਾਈ ਆ।
ਓਕੇ ਆ।
ਲਾਈਕ ਇਹਨੂੰ ਬਹੁਤ ਜ਼ਿਆਦਾ ਬ੍ਰਾਈਟ ਮੰਨਿਆ ਜਾਂਦਾ, ਇਹਨੂੰ ਬਹੁਤ ਬ੍ਰਾਈਟ ਮੰਨਿਆ ਜਾਂਦਾ।
ਬਾਕੀ ਜਗਾ ਕੇ ਵੇਖਦੇ ਆ ਹੁਣ, ਤਾਂ ਤੇ ਸ਼ਾਮ ਤਾਂ ਤੇ ਇਸ ਵੇਲੇ ਆਏ ਆ, ਪਤਾ ਲੱਗੂਗਾ ਕੀ ਆ ਮਾਹੌਲ ਬਣਦਾ ਇਹਦਾ। ਠੀਕ ਆ ਨਾ?
ਹਾਂ,
ਪਸੀਨਾ ਵੀ ਬਹੁਤ ਆਇਆ ਜਗਰੂਪ ਮੈਨੂੰ।
ਉਹਦਾ ਸਾਢੇ ਸੱਤ ਹਜ਼ਾਰ ਦਾ ਇਹ ਸੈੱਟ ਦੇਖਿਆ ਨਹੀਂ
ਗਰਮੀ ਬਹੁਤ ਬੜੀ ਆ। ਸਾਢੇ ਸਤਾਰਾਂ ਹਜ਼ਾਰ
ਸਾਢੇ ਸਤਾਰਾਂ ਹਜ਼ਾਰ ਦਾ ਵਾ।
ਨਹੀਂ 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 ਸਾਢੇ ਨਹੀਂ, ਉਦਾਂ ਇਹ ਲਿਖਿਆ ਵੱਧ ਉਹਨਾਂ ਨੇ, ਜਾਂ ਬਾਕਸ ਸਾਡਾ ਦੋ ਪੇਅਰ ਆ ਸਾਢੇ ਸੱਤ ਹਜ਼ਾਰ ਦੇ ਆ, ਯਾਨੀ ਚਾਰ ਲੱਗਣੇ ਪੰਦਰਾਂ ਹਜ਼ਾਰ ਦੇ ਹੋ ਗਏ, ਬਾਕੀ ਬਰੈਕਟਾਂ ਬਰੂਟਾਂ ਪਾ ਕੇ ਸਤਾਰਾਂ ਹਜ਼ਾਰ 'ਚ ਹੋਈ ਆਪਣੀ ਡੀਲ।
ਹੂੰ ਅੱਛਾ, ਬਾਕੀ ਹੂੰ ਓਕੇ ਓਕੇ। ਲਓ ਜੀ, ਆਹ ਵਾ ਆਪਣੀਆਂ ਲਾਈਟਾਂ। ਕਿਹੜੀ ਕੰਪਨੀ ਦੀਆਂ ਵਾ?
ਮੈਕਸ ਲਿੰਕ
ਮੈਕਸ ਲਿੰਕ ਦੀਆਂ। ਖੋਲ ਹਾਂ ਯਾਰ, ਇਹ ਦੋ ਇੰਚ ਦੇ ਪ੍ਰੋਜੈਕਟਰ ਆ ਇਹਦੇ ਜਾਣਾ।
ਦੋ ਇੰਚ ਦੇ ਪ੍ਰੋਜੈਕਟਰ ਆ ਇਹ। ਹਾਂ,
ਵੇਖੋ ਕੀ ਨਿਕਲਦਾ ਸਮਾਨ।
ਉਹ ਲੋੜ ਨਾਲ ਉਹ ਖੁੱਲੂ ਯਾਰ।
ਇਦਾਂ ਹੀ ਚੱਕਿਆ ਜਾਣਾ ਮੇਰੇ ਖਿਆਲ ਨਾਲ, ਤਾਂ ਨੂੰ ਤਾਂ ਨੂੰ ਡੱਬਾ ਸਾਰਾ ਹੀ ਚੱਕਿਆ ਜਾਣਾ।
ਇਹ ਚੱਕ ਕੇ ਆਉਣਾ
ਹਾਂ, ਇਦਾਂ ਯਾ
ਵਾਰੰਟੀ ਕਾਰਡ ਵੀ ਆ।
ਆ। ਇਹਨਾਂ ਦੀ ਇੱਕ ਸਾਲ ਦੀ ਹੋਣੀ ਨਾ ਵਾਰੰਟੀ,
ਵਾਰੰਟੀ ਕਾਰਡ ਵੀ ਹੈਗਾ ਇਹਦਾ।
ਸਟੈਂਪ ਲਵਾ ਲਈ ਨਾ ਹੁਣ।
ਇਹਨਾਂ ਲਵਾਉਣੀ ਪੈਣੀ ਆ, ਹਾਂਜੀ।
ਠੀਕ।
ਆ ਆਪਣੇ ਪ੍ਰੋਜੈਕਟਰ
ਇਹ ਆ ਜੀ ਲਾਈਟਾਂ ਆਪਣੀਆਂ।
ਆ, ਤਿੰਨ ਵਾਇਰਾਂ ਵਾ, ਦੋ ਆ ਲੋ ਬੀਮ,
ਇਹ ਯਾਨੀ ਕਿ ਦੋ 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 ਲੱਗਣੀਆਂ ਨਾ ਇੱਕ ਸਾਈਡ ਤੇ ਹਨਾ, ਦੋ ਉਧਰ ਦੋ ਇੱਧਰ, ਚਾਰ ਲਾਈਟਾਂ ਲੱਗਣੀਆਂ।
ਚਾਰ ਲੱਗ ਜਾਣੀਆਂ। ਉਹ ਵਿੱਚ ਮੈਕਸ ਲਿੰਕ ਦਾ ਲੋਗੋ ਵੀ ਲੱਗਾ।
ਹਾਂ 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 ਆਹ ਖੜੀ ਆ ਜੀ ਗਰੁੱਪ ਵਾਲੀ ਗੱਡੀ।
ਇਹਦਾ ਕਿੰਨਾ ਖੋਲਣਾ ਪੈਣਾ?
ਗੱਡੀ ਤੇ ਖੋਲ ਪਹਿਲਾਂ ਬੋਨਟ।
ਲੋ ਖੋਲੋ ਜਗਾੜ।
ਲਓ ਜੀ ਦੋਸਤੋ, ਆਪਾਂ ਪਹੁੰਚੇ ਹੋਏ ਆ ਜਲੰਧਰ ਕਾਰ ਪਲੈਨਟ ਵਾਲਿਆਂ ਦੇ। ਵੀ ਇੱਥੋਂ ਆਪਾਂ ਲਵਾਉਣੀਆਂ ਸੀਗੀਆਂ ਅੱਜ ਗਰੁੱਪ ਦੀ ਗੱਡੀ ਨੂੰ ਲਾਈਟਾਂ। ਉਧਰ ਖੜੀ ਆਪਣੀ ਗੱਡੀ। ਵੀ ਇੱਥੇ ਜਿੱਦਾਂ ਜਲੰਧਰ ਦੀ ਇਹ ਫੇਮਸ ਦੁਕਾਨ ਆ ਕਾਰ ਪਲੈਨਟ, ਜਿੱਦਾਂ ਮੋਡੀਫਿਕੇਸ਼ਨ ਵਾਸਤੇ ਵੀ ਲੋਕੀ ਬ੍ਰਾਂਡ ਨੂੰ ਗੱਡੀਆਂ ਲਿਆ ਕੇ ਇੱਥੋਂ ਮੋਡੀਫਿਕੇਸ਼ਨ ਕਰਾਉਂਦੇ ਆ।
ਮੋਡੀਫਿਕੇਸ਼ਨ
ਵੀ ਯਾਨੀ ਕਿ ਸਾਰੀ ਅਸੈਸਰੀ ਦਾ ਸਮਾਨ ਇਹਨਾਂ ਕੋਲ ਮਿਲਦਾ, ਗੱਡੀਆਂ ਦੀ ਅਸੈਸਰੀ।
ਸਿਸਟਮ।
ਇਹ ਜਿੱਦਾਂ ਸਿਸਟਮ ਹੋ ਗਿਆ, ਟਾਇਰ ਹੋ ਗਏ, ਵੀਲ ਹੋ ਗਏ, ਤੇ ਬਾਕੀ ਮੈਟ ਕਵਰ ਮੈਟ ਕਵਰ ਤੇ ਲਾਈਟਾਂ, ਸਭ ਕੁਝ ਇਹਨਾਂ ਦੀ ਦੁਕਾਨੋਂ ਮਿਲਦਾ। ਬਹੁਤ ਵਧੀਆ, ਯਾਨੀ ਕਿ ਫੇਮਸ ਦੁਕਾਨ ਹੈ ਉਹ ਜਲੰਧਰ ਦੀ ਕਾਰ ਪਲੈਨਟ।
ਹਾਂ ਦੱਸ ਵੀ ਇਹਦਾ ਕੀ ਫਰਕ ਹੈ ਜਿਹੜੀ ਇਹ ਲਵਾਈ ਆਪਾਂ ਹੁਣ?
ਹਾਂਜੀ ਦੋਸਤੋ, ਆੜੀ ਲਵਾਤੀ ਹੈ, ਇਹ 'ਚ ਤਿੰਨ ਲੱਗੇ ਨੇ ਰਿਫਰੈਕਟਰ। ਦੋ ਜਿਹੜੇ ਆ ਜੋ ਫੋਗ ਲੈਂਪ ਔਨ ਕਰੀਦਾ ਉਦੋਂ ਜਗਦੇ ਆ, ਜਿਹੜਾ ਤੀਸਰਾ ਜੋ ਆਪਾਂ ਟਰਨ ਲਈਦਾ ਵਾ, ਜੋ ਸਟੀਅਰਿੰਗ ਘੁਮਾਈਦਾ ਉਦੋਂ ਜਗਦਾ।
ਹੂੰ ਹਾਂ ਹਾਂ, ਜਦੋਂ ਘੁਮਾਈਦਾ।
ਤੇ ਇਹਨਾਂ ਦੀ ਲਾਈਟ ਇੰਨੀ ਵਧੀਆ ਨਹੀਂ, ਹੁਣ ਦੇਖਦੇ ਆਪਾਂ ਜਦੋਂ ਨਵਾਂ ਲੱਗ ਗਿਆ ਉਹਦੀ ਕਿਵੇਂ ਲਾਈਟ ਆ।
ਇਧਰੋਂ ਲਵਾਤਾ ਤੂੰ ਹਨਾ।
ਆਪਾਂ ਦੀ ਪੁਰਾਣੀ ਵੀਡੀਓ ਬਣਾਉਣੀ ਸੀਗੀ ਜਦੋਂ ਇਹਨਾਂ ਦੀ ਚੱਲਦਿਆਂ ਦੀ ਤੇ ਉਹਨਾਂ ਦੇ ਚੱਲਦਿਆਂ ਦੀ, ਫਿਰ ਕੰਪੇਅਰ ਕਰਦੇ।
ਚੱਲ ਲੱਗ ਜੂ ਪਤਾ ਹੁਣ ਕੀ ਬਣਦਾ।
ਹਾਂ,
ਇਹ ਇੱਥੋਂ ਲਵਾਤੀ ਆਪਾਂ ਜੀ।
ਹਾਈ ਸੈੱਟ ਕਰਾ ਲਈ।
ਇਹ ਆਪਾਂ ਹਾਈ ਤੇ ਸੈੱਟ ਕਰਾ ਦਿੱਤੀ ਆ, ਤੇ ਜਦੋਂ ਆਪਾਂ ਫੋਗ ਲੈਂਪ ਨਹੀਂ, ਉਹਦੇ ਲਈ ਕਹਿੰਦੇ ਐਕਸਟਰਾ ਵਾਇਰ ਐਡ ਕਰਨੀ ਪੈਣੀ ਹੈ,
ਨਹੀਂ ਲੋ ਤੇ ਨਹੀਂ ਚੱਲਣੀ ਇਹ,
ਉਹ ਰਹਿਣ ਦੇ।
ਰਹਿਣ ਦੇ ਫਿਰ,
ਉਹ ਤੇ ਜ਼ਿਆਦਾ ਟਾਈਮ ਲੱਗਣਾ। ਤੇ ਆਪਾਂ ਹਾਈ ਤੇ ਸੈੱਟ ਕਰਾਤੀ, ਜਦੋਂ ਔਨ ਹੋਣੇ ਆ ਇਹ ਹਾਈ ਤੇ ਹੁਣ ਚੱਲਣੇ ਆ।
ਓਕੇ ਆ ਫਿਰ।
ਵਾਹ ਜੀ, ਲੱਗੀ ਭੁੱਖ ਲੱਗੀ।
ਭੁੱਖ ਲੱਗ ਗਈ ਆ। ਮੈਂ ਕਿਹਾ ਬਣਾਉਂਦੇ ਸਮਾਨ ਜਿਹਾ।
ਮਿਰਚਾ ਸਰ
ਮੇਰੇ ਤਾਂ ਨਾਰਮਲ ਜੀ ਜ਼ਿਆਦੀਆਂ ਨਹੀਂ।
ਤਾਂ ਚੱਕ ਦਿੰਦੇ ਗੱਡੀ।
ਲਓ ਜੀ, ਇਹ ਹੈਗਾ ਟਾਇਰ ਪਲੈਨਟ, ਕਾਰ ਪਲੈਨਟ ਵਾਲਿਆਂ ਦੇ ਹੀ ਆ। ਇੱਥੇ ਵੀਲ ਮਿਲ ਜਾਂਦੇ ਤੁਹਾਨੂੰ, ਸਾਰੇ ਵੀਲ ਮਿਲਣਗੇ, ਹਰੇਕ ਗੱਡੀ ਦੇ ਵੀਲ ਮਿਲਣਗੇ।
ਮੈਂ ਉੱਥੇ ਬੰਦਾ ਉੱਥੇ ਹੋਰ ਸੋਚ ਭਾਈ ਇੱਥੇ ਬਹਿ ਜਾਵਾਂ, ਮੈਕਡੋਨਲਡ ਤੁਸੀਂ ਦੱਸੋ ਕੀ ਲੈਣਾ ਹੈ? ਹਾਂਜੀ ਹਾਂ ਹਾਂਜੀ ਮਾਲਕੋ ਕੀ ਲੈਣਾ ਹੈ?
ਅਸੀਂ ਲੈਣੇ ਆ ਟਾਇਰ, ਮਿਲ ਜਾਣਗੇ ਟਾਇਰ ਨਵੇਂ
ਹਾਂਜੀ ਜਿੰਨੇ ਮਰਜ਼ੀ ਲਓ ਟਾਇਰ ਲਓ, ਜਿੰਨੇ ਮਰਜ਼ੀ
ਫਰੀ
ਫ੍ਰੀ।
ਫ੍ਰੀ ਲੈ ਜਾਓ। ਹਾਂਜੀ ਅੱਜ ਅੱਜ ਸੇਲ ਚੱਲਦੀ ਹੈ।
ਫਰੀ ਵਾਲੀ।
ਲਾਈਟ ਜਗਾ ਜਾ ਕੇ। ਲਓ ਜੀ, ਜਾਗੀਆਂ ਲਾਈਟਾਂ। ਬਾਕੀ ਰੋਡ ਤੇ ਜਾ ਕੇ ਵੇਖਦੇ ਆ ਕਿੰਨੀ ਕੁ ਰੋਸ਼ਨੀ ਇਹਨਾਂ ਦੀ।
ਨਹੀਂ
ਗਰੁੱਪ ਹੁਣ ਇੱਕ ਵਾਰੀ ਵੇਖ ਤੂੰ, ਹਾਂ ਪੂਰੀ ਰੋਸ਼ਨੀ ਆ, ਅੰਨਾ ਹੁੰਦਾ ਬੰਦਾ ਇੱਕ ਵਾਰੀ ਵੇਖ ਕੇ।
ਹੋਰ ਗਰਮੀ ਬੜੀਆਂ ਹੋ ਗਈਆਂ ਇਹ ਤੇ।
ਕਰਦੇ ਬੰਦ। ਸਾਢੇ ਅੱਠ ਹੋ ਗਏ ਆ ਜੀ ਤੇ ਆਪਾਂ ਹੁਣ ਇੱਥੋਂ ਨਿਕਲੇ ਆ ਗੱਡੀ ਲੈ ਕੇ। ਆਹ ਲਵਾਈਆਂ ਆਪਾਂ ਲਾਈਟਾਂ, ਵੇਖ ਸਕਦੇ ਤੁਸੀਂ, ਇਹ ਰੋਸ਼ਨੀ ਕਾਫੀ ਆ। ਤੇ ਹੁਣ ਆਪਾਂ ਚੱਲੇ ਆ, ਜੇ ਫਰਿੱਜ ਲੈਣੀ ਆ ਉੱਥੇ ਚੱਲਦੇ ਆ ਰਿਲਾਇੰਸ ਮਾਲ। ਲੋ ਜੀ, ਆਪਾਂ ਹੁਣ ਜਾ ਰਹੇ ਆ ਰਿਲਾਇੰਸ ਮਾਲ।
ਦੇਖੋ ਨਵੀਆਂ ਲਾਈਟਾਂ ਜਗ ਰਹੀਆਂ, ਦੇਖੋ।
ਸਾਡੇ ਟਾਈਮ ਵੇਖ ਸਕਦੇ ਤੁਸੀਂ, ਸਾਢੇ ਅੱਠ ਹੋ ਗਏ ਆ। ਸਾਢੇ ਅੱਠ ਤੁਰੇ ਆ ਆਪਾਂ ਉੱਥੋਂ। ਮੈਨੂੰ ਲੱਗਦਾ ਗਿਆਰਾਂ ਵਜੇ ਨਹੀਂ, ਇਹਨਾਂ ਨੇ ਲੇਟ ਕਰਾਤਾ ਆਪਾਂ ਨੂੰ।
ਟਾਈਮ ਬਹੁਤ ਲਾਇਆ ਪਰ ਅੱਧਾ ਘੰਟਾ ਕਹਿ ਗਿਆ, ਦੋ ਘੰਟੇ ਲਾਏ।
ਹੂੰ ਪਿੰਡ ਜਾਂਦੇ ਆ ਮੈਨੂੰ ਲੱਗਦਾ ਗਿਆਰਾਂ ਵੱਜ ਜਾਣੇ ਉੱਦਾਂ ਹੀ।
ਨੌ ਸਾਢੇ ਨੌ ਤੇ ਆਪਾਂ ਨੂੰ ਉੱਥੇ ਲੱਗ ਜਾਣਾ ਮਾਲ 'ਚ ਹਨਾ, ਆਰਾਮ ਨਾਲ।
ਹੂੰ
ਚਲੋ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ, ਮਿਲਦੇ ਹਾਂ ਤੁਹਾਨੂੰ ਫਿਰ ਮਾਲ ਜਾ ਕੇ। ਹੁਣ ਪਹੁੰਚ ਗਏ ਆਪਾਂ ਰਿਲਾਇੰਸ ਮਾਲ। ਟਾਈਮ ਲਓ ਜੀ, ਲਾਉਣ ਲੱਗੇ ਆਪਾਂ ਗੱਡੀ ਪਾਰਕਿੰਗ 'ਚ। ਮਾਲ ਪੂਰਾ ਫੁੱਲ ਆ, ਪਾਰਕਿੰਗ ਪੂਰੀ ਫੁੱਲ ਹੋਈ ਪਈ ਹੈ। ਚਲੋ ਮਿਲਦੇ ਹਾਂ ਤੁਹਾਨੂੰ ਹੁਣ ਅੰਦਰ ਜਾ ਕੇ ਵਲੌਗ ਉੱਥੇ ਮਾਲ ਦੇ। ਹਾਂਜੀ ਫਰੈਂਡਸ, ਆਪਾਂ ਪਹੁੰਚ ਗਏ ਆ ਜੀ ਹੁਣ ਰਿਲਾਇੰਸ ਡਿਜੀਟਲ। ਇੱਥੋਂ ਲਵਾਂਗੇ ਆਪਾਂ ਫਰਿੱਜ ਸੋਨੇ ਵਾਸਤੇ। ਅੱਜ ਲੈ ਕੇ ਜਾਣੀ ਫਰਿੱਜ। ਕਿੰਨੇ ਦਿਨ ਹੋ ਗਏ ਆਪਾਂ ਫਰਿੱਜ ਦੀ ਲੱਭਦੇ ਫਿਰਦੇ ਆ ਤੇ ਅੱਜ ਲੈ ਕੇ ਜਾਣੀ। ਆ ਜਾ ਜੀ ਗਰੁੱਪ। ਲਓ ਜੀ, ਆਹ ਸੋਨੇ ਭਰਾ ਨੇ ਆਹ ਫਰਿੱਜ ਖਰੀਦ ਲਈ ਹੁਣ, ਇਹ ਪਹੁੰਚ ਜੂਗੀ ਹੁਣ ਸੋਮਵਾਰ ਤੱਕ ਹਨਾ।
ਹਾਂ, ਕੱਲ ਜਾਂ ਸੋਮਵਾਰ।
ਓਕੇ ਆ, ਚੱਲੀਏ ਫਿਰ ਹੁਣ ਆਪਾਂ। ਚਲੋ ਬਈ, ਰਾਇਲ ਐਨਫੀਲਡ ਦੇ ਨਵੇਂ ਆ ਗਏ ਮੋਟਰਸਾਈਕਲ, ਨਿਊ ਮਾਡਲ
ਅੰਤਰ
ਮੈਟਰੋ ਤਿੰਨ ਸੌ ਪੰਜਾਹ। ਇੱਧਰ ਆ ਗਿਆ ਹੰਟਰ। ਇਹ ਕਿਹੜੀ ਆ? ਹੰਟਰ, ਰਾਇਲ ਐਨਫੀਲਡ ਦਾ ਹੰਟਰ। ਉੱਪਰ ਚੱਲੀਏ ਆਪਾਂ।
ਥੱਲੇ ਜਾਣਾ ਭਰਾਵਾ।
ਲਓ ਜੀ, ਅੱਜ ਸਾਰੇ ਕੰਮ ਖਤਮ ਕਰਕੇ ਫਰਿੱਜ ਵੀ ਲੈ ਲਈ ਤੇ ਲਾਈਟਾਂ ਵੀ ਲਵਾ ਲਈਆਂ ਤੇ ਸਾਨੂੰ ਵੱਜ ਗਏ ਦਸ ਹੀ ਮਾਲ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆ ਪਿੰਡ ਨੂੰ। ਹਜੇ ਰੋਟੀ ਪਾਣੀ ਖਾਵਾਂਗੇ ਰਾਹ 'ਚ ਜਾਂਦੇ ਹੋਏ, ਟਾਈਮ ਕਾਫੀ ਲੱਗ ਗਿਆ ਹੁਣ।
ਰਾਹ 'ਚ ਰੋਟੀ ਪਾਣੀ ਖਾਵਾਂਗੇ, ਘਰੇ ਜਾ ਕੇ ਗਾਲਾਂ ਖਾਵਾਂਗੇ।
ਘਰੇ ਜਾ ਕੇ ਗਾਲਾਂ ਤਾਂ ਖਾਣੀਆਂ ਹੀ ਖਾਣੀਆਂ, ਉਹ ਤਾਂ ਪੈਣੀਆਂ ਪੈਣੀਆਂ ਗਾਲਾਂ ਹੁਣ, ਹਨਾ ਜੀ ਗੁਰੂ?
ਯਾ ਮੈਂ ਇਹ ਮੋੜ ਹੀ ਬੜੇ ਆ।
ਲਓ ਜੀ, kapurthala ਚੌਂਕ ਦੇ ਵਿੱਚ ਹੋ ਗਈ ਲੜਾਈ।
ਉਹਦਾ ਹੈਡਲਾਈਟ ਫਰੰਟ ਤੇ ਆ,
ਆਟੋ ਵਾਲੇ ਦੇ ਮਾਰਿਆ ਮੈਨੂੰ ਲੱਗਦਾ।
ਆਟੋ ਵਾਲੇ ਨੇ ਮਾਰਿਆ
ਉਹ ਮੋਟਰਸਾਈਕਲ ਉਹ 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 ਸੈੱਟ ਆ ਲੱਗਦਾ ਮੈਨੂੰ, ਉਹ ਸੈੱਟ ਆ ਲਈ ਨਾ, ਉਹ ਸੈੱਟ ਆ।
ਉਹ ਡਿੱਗ ਪਈ ਉਹ। ਹੂੰ, ਇਹੋ ਹੀ ਚੱਕਰ ਆ, ਤਾਂ ਹੀ ਉਹ ਡਿੱਗ ਪਿਆ ਹੋਵੇ।
ਉਹਦੇ ਉਹਨੂੰ ਚੱਕ ਕੇ ਮੈਨੂੰ ਲੱਗਦਾ ਆਟੋ ਵਾਲੇ ਚੱਕਿਆ, ਫੇਰ ਡਿੱਗ ਗਿਆ। ਆਹ ਉਹਨੇ ਫੇਰ ਡਿੱਗਣਾ ਇੱਕ ਵਾਰੀ।
ਕਰਤਾ ਸਾਈਡ ਤੇ ਉਹਨਾਂ ਨੇ।
ਤੁਸੀਂ ਲੈ ਜਾਓ ਸਿੱਧੀ ਹੁਣ।
ਮਾਮਾ ਆਪਣੀ ਲਾਰ ਲੈਟ ਹੋਈ ਆ, ਆਪਾਂ ਕਿੱਧਰ ਲੈ ਜਾਈਏ?
ਐਂਬੂਲੈਂਸ ਵੀ ਉੱਥੇ ਆਈ ਹੋਈ ਆ।
ਲੈ ਕੇ ਸਾਈਡ ਤੇ ਉਹਨੂੰ, ਉਹ ਪਰੇ ਲਾ ਤਾ ਸਾਈਡ ਤੇ ਉਹਨਾਂ ਨੇ ਜਾ ਕੇ।
ਆਹ ਹੁਣ ਕੱਲੇ ਆਪਣੀਆਂ ਉਹੀ ਲਾਈਟਾਂ ਜਗਣੀਆਂ ਜਿਹੜੀਆਂ ਮੈਂ ਲਵਾ ਕੇ ਆਏ ਆ, ਫੋਗ ਲਾਈਟਾਂ ਵੇਖ ਸਕਦੇ ਤੁਸੀਂ।
ਫੌਗ। ਕਾਫੀ ਲੋ ਆ ਤੇ ਇੱਕ ਦੂਰ ਤੱਕ ਹੈਗੀ ਹੈ।
ਹਾਂ ਬਹੁਤ ਆ ਹਨਾ।
ਹਾਂ।
ਓਕੇ ਆ ਰਿਪੋਰਟ।
ਉਹਨਾਂ ਦਾ ਐਂਡਿੰਗ।
ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਾਂ ਪਿੰਡ। ਤੇ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਟਾਂ ਦੇਖੋ ਅੱਗੇ।
ਤੇ ਇੱਧਰ ਜਗਰੂਪ ਹੁਣੀ ਤੇ ਸੋਨੇ ਹੁਣੀ ਲਾਈਟਾਂ ਚੈੱਕ ਕਰਨ ਦੇ ਆ, ਵੇਖ ਸਕਦੇ ਤੁਸੀਂ।
ਆਹ ਹੈਗੇ ਤੇਰੇ ਸਤਾਰਾਂ ਵਾਲੀਆਂ, ਆਹ ਕੰਪਨੀ ਵਾਲੀਆਂ ਨਾਲ, ਆਹ ਸਾਰਾ ਕੁਝ ਨਾਲ ਜੁਗਾੜ ਇਕੱਠਾ।
ਹੁਣ ਵੇਖਦੇ ਪਏ ਆ ਜਗਾ ਜਗਾ ਕੇ। ਤੇ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਸਮਾਪਤ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ ਦੋਸਤੋ।
ਹੈਂ।